ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਟਰੈਕਟਰ ਮੰਡੀ ਦੇ ਵਿੱਚ। ਬਹੁਤ ਸਾਰੀਆਂ ਗੱਡੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕੱਲੀ ਕੱਲੀ ਗੱਡੀ ਦੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਆਪਣਾ ਨੰਬਰ ਉੱਪਰ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਤੁਸੀਂ ਐਡ ਕਰਵਾਉਣੀ ਹੈ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ ਜੀ। ਤਾਂ ਪਹਿਲੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲੀ ਗੱਡੀ ਬਰੇਜ਼ਾ ਆਪਣੇ ਕੋਲੇ ਪਹੁੰਚੀ ਹੈ, ਵੀ ਡੀ ਆਈ ਦੋ ਹਜ਼ਾਰ ਸੋਲਾਂ ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਆ, ਫਾਸਟ ਓਨਰ ਗੱਡੀ ਹੈ ਜੀ। ਛੇ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਤੇ ਗੱਡੀ ਖੜੀ ਹੈ ਧੂਰੀ ਏਰੀਆ 'ਚ, ਨਵੇਂ ਟਾਇਰਾਂ 'ਚ, ਬਹੱਤਰ ਹਜ਼ਾਰ ਸੱਤ ਸੌ ਪੈਂਹਠ ਕਿਲੋਮੀਟਰ ਗੱਡੀ ਕੁੱਲ ਚੱਲੀ ਹੋਈ ਆ। ਰੰਗ ਰੁੰਗ ਦੇਖ ਲਓ, ਪੂਰਾ ਵਧੀਆ ਪਿਆਗਾ, ਨਾ ਕੋਈ ਐਕਸੀਡੈਂਟ, ਨਾ ਕੋਈ ਲੱਗੀ, ਨਾ ਕੋਈ ਡੈਮੇਜ। ਜਿਹੜੇ ਓਨਰ ਨੇ ਅਠਾਨਵੇਂ ਪੰਜ ਸੌ ਇਕਵੰਜਾ ਸਤਵੰਜਾ ਸੱਤ ਸੌ ਚਾਲੀ। ਨੰਬਰ ਸੈਕਿੰਡ ਤੇ ਆਪਣੇ ਕੋਲੇ ਆਈ ਟਵੰਟੀ ਪੈਟਰੋਲ ਤੇ ਪਲੱਸ ਸੀ ਐਨ ਜੀ, ਦਸ ਮਾਡਲ ਹੈ, ਦਿੱਲੀ ਨੰਬਰ ਹੈ। ਗੱਡੀ ਚਿੱਟੇ ਰੰਗ ਦੀ ਹੈ, ਬਹੁਤ ਵਧੀਆ ਕੰਡੀਸ਼ਨ 'ਚ ਹੈ, ਬੰਪਰ ਟੂ ਬੰਪਰ ਬਹੁਤ ਵਧੀਆ ਆਪਾਂ ਨੂੰ ਗੱਡੀ ਮਿਲ ਚੁੱਕੀ। ਗੱਡੀ ਦਾ ਰੇਟ ਸਿਰਫ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਮਾਲਕ ਨੇ ਇੱਕ ਵਾਰੀ ਆਪਣੇ ਕੋਲੇ ਲਾ ਕੇ ਭੇਜਿਆ। ਮਾਲਕ ਕਹਿੰਦੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਗੱਡੀ ਆਪਾਂ ਨੂੰ ਮਿਲੂਗੀ ਮਾਨਸਾ ਏਰੀਆ 'ਚ ਤੇ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, ਟਾਇਰ ਟੱਪਾ ਵਧੀਆ ਮਿਲ ਜੂਗਾ, ਅੰਦਰੋਂ ਵੀ ਆਪਾਂ ਨੂੰ ਪੂਰੀ ਵਧੀਆ ਗੱਡੀ ਮਿਲੂਗੀ। ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਕੋਈ ਚਲਾ ਕੇ ਦੇਖਣਾ ਚਾਹੁੰਦਾ, ਕਿਸੇ ਨੇ ਟਰਾਈ ਲੈਣੀ ਹੈ, ਜਾ ਕੇ ਦੇਖ ਸਕਦੇ ਹੋ। ਇੱਕ ਪੈਂਤੀ ਡਿਮਾਂਡ ਇੱਕ ਵਾਰੀ ਤੁਹਾਨੂੰ ਮੈਂ ਦੱਸ ਹੀ ਦਿੱਤਾ ਤੇ ਕਿਸੇ ਵੇਲੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਕਹਿੰਦੇ ਆ ਵੀ ਆਉਣ ਤੋਂ ਪਹਿਲਾਂ ਲਾਜ਼ਮੀ ਇੱਕ ਵਾਰੀ ਫੋਨ ਕਰ ਲਿਓ, ਕਿਉਂਕਿ ਕਈ ਵਾਰੀ ਮਾਲਕ ਹੁੰਦੇ ਜਿਹੜੇ ਬਾਹਰ ਗਏ ਹੁੰਦੇ ਆ ਜਾਂ ਬਿਜ਼ੀ ਹੁੰਦੇ ਆ। ਨੰਬਰ ਬਾਈ ਦਾ ਅਠਾਨਵੇਂ ਇੱਕ ਸੌ ਅਠਵੰਜਾ ਤੇ ਬਵੰਜਾ ਦੋ ਸੌ ਉਨਾਹਠ। ਆਪਣੇ ਕੋਲੇ ਸਵਿਫਟ ਦੋ ਹਜ਼ਾਰ ਅੱਠ ਮਾਡਲ ਗੱਡੀ ਪਹੁੰਚੀ ਹੈ, ਮਾਲਕ ਨੇ ਪਾਸਿੰਗ ਰੀਨਿਊ ਕਰਵਾਈ ਹੋਈ ਹੈ। ਅੱਠ ਮਾਡਲ ਲਾਜ਼ਮੀ ਹੈ, ਪਰ ਗੱਡੀ ਦੀ ਕੰਡੀਸ਼ਨ ਪੂਰੀ ਵਧੀਆ ਹੈ। ਦੋ ਹਜ਼ਾਰ ਉਨੱਤੀ ਤੱਕ ਤਾਂ ਇਹਨਾਂ ਨੇ ਪਾਸਿੰਗ ਰੀਨਿਊ ਕਰਵਾ ਰੱਖੀ ਆ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਰੰਗ ਗੱਡੀ ਦਾ ਪੂਰਾ ਵਧੀਆ ਪਿਆ। ਇੱਕ ਲੱਖ ਨੱਬੇ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਵੀ ਰੇਟ ਕਰ ਲਾਂਗੇ, ਇੱਕ ਵਾਰੀ ਡਿਮਾਂਡ ਹੈ। ਨੱਬੇ ਤੋਂ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਫੋਟੋਆਂ, ਚਾਰੇ ਪਾਸੋਂ ਗੱਡੀ ਦੀਆਂ ਫੋਟੋਆਂ ਅੰਦਰ ਬਾਹਰੋਂ ਚੱਲ ਰਹੀਆਂ ਜੀ। ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਬਰਨਾਲੇ ਮਾਲਕ ਦੇ ਏਰੀਏ 'ਚ ਘਰੇ ਗੱਡੀ ਤੁਹਾਨੂੰ ਮਿਲ ਜੂਗੀ, ਜਾ ਕੇ ਦੇਖ ਸਕਦੇ ਹੋ। ਬਰਨਾਲਾ ਮਾਲਕ ਦਾ ਖਾਸ ਏਰੀਆ ਗਾ ਤੇ ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ, ਸਾਰੇ ਫੰਕਸ਼ਨ, ਏਸੀ, ਹੀਟਰ, ਮੈਟਿੰਗ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਤਿਰਾਸੀ ਛੇ ਸੌ ਛੇ ਇੱਕੀ ਛੇ ਸੌ ਬਹੱਤਰ ਮਾਲਕ ਦਾ ਨੰਬਰ ਹੈਗਾ। ਤੁਹਾਨੂੰ ਇੱਕ ਵਾਰ ਫਿਰ ਤੋਂ ਕਹਿ ਦੇਣਾ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਆਪਦੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, ਪਿਕਅਪ, ਛੋਟਾ ਹਾਥੀ, ਵੱਡਾ ਹਾਥੀ ਕੁਝ ਵੀ ਵੇਚਣਾ, ਆਪਣੇ ਕੋਲੇ ਭੇਜੋ ਆਪਣੇ WhatsApp number ਤੇ। ਹੁਣ ਆਪਾਂ ਪਿਕਅਪ ਗੱਡੀ ਦੀ ਗੱਲ ਕਰਾਂਗੇ। ਦੋ ਹਜ਼ਾਰ ਚੌਦਾਂ ਮਾਡਲ ਆਪਣੇ ਕੋਲੇ ਪਹੁੰਚੀ ਆ, ਸਾਢੇ ਕੁ ਤਿੰਨ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮੋਗੇ ਮਾਲਕ ਦੇ ਏਰੀਏ 'ਚ ਘਰੇ ਗੱਡੀ ਤੁਹਾਨੂੰ ਮਿਲੂਗੀ। ਸਾਢੇ ਕੁ ਤਿੰਨ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਪਹੁੰਚੀ ਹੈ ਜੀ। ਬਾਕੀ ਨੱਬੇ ਪਚਾਨਵੇਂ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਬਾਡੀ ਲਾਈਨ ਪੂਰੀ ਵਧੀਆ, ਕੋਈ ਨੁਕਸ ਨਹੀਂ ਗੱਡੀ 'ਚ। ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਕੋਈ ਚਲਾ ਕੇ ਦੇਖਣਾ ਚਾਹੁੰਦਾ ਹੈ, ਜਾ ਕੇ ਤੁਸੀਂ ਦੇਖ ਸਕਦੇ ਹੋ। ਸਾਢੇ ਕੁ ਤਿੰਨ ਲੱਖ ਰੁਪਈਆ ਇੱਕ ਵਾਰੀ ਡਿਮਾਂਡ ਹੈ ਜੀ। ਗੱਡੀ ਪੂਰੀ ਵਧੀਆ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ ਬਾਈ ਦਾ ਅਠਾਨਵੇਂ ਪੰਜ ਸੌ ਉਨਾਹਠ ਜ਼ੀਰੋ ਜ਼ੀਰੋ ਪੰਜ ਸੌ ਬਾਈ। ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਹੈ, ਉਹਨਾਂ ਨਾਲ ਤੁਹਾਡੀ ਸਿੱਧੀ ਗੱਲ ਹੋ ਜਾਊਗੀ। ਮਸ਼ੀਨਰੀਆਂ ਤੁਸੀਂ ਦੇਖ ਰਹੇ ਹੋ ਜੀ, ਪਿਕਅਪ ਤੁਸੀਂ ਦੇਖ ਲਈ, ਪਿਛਲੀਆਂ ਗੱਡੀਆਂ ਸਾਰੀਆਂ ਤੁਸੀਂ ਦੇਖ ਲਈਆਂ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲਣਗੀਆਂ। ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਹੈ ਵੇਚਣ ਵਾਸਤੇ, ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਮੇਸ਼ਾ ਲਿਖਿਆ ਰਹਿੰਦਾ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਭੇਜ ਕੇ ਫ੍ਰੀ ਚੈਟ ਤੁਸੀਂ ਲਗਵਾ ਸਕਦੇ ਹੋ। ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਕਿਸੇ ਪਾਸੋਂ ਕਿਸੇ ਤਰ੍ਹਾਂ ਦਾ ਕੋਈ ਕਮਿਸ਼ਨ, ਫੀਸ ਕੁਛ ਨਹੀਂ ਆਪਾਂ ਲੈਂਦੇ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਵੀਡੀਓ ਪਾਉਂਦੇ ਹਾਂ ਜੀ ਚੈਨਲ ਤੇ। ਕਿਸੇ ਨੇ ਵੀ ਪਵਾਉਣੀ ਹੈ ਆਪਦੀ ਗੱਡੀ ਦੀ, ਮੋਟਰਸਾਈਕਲ ਦੀ, ਘਰ ਦੀ, ਆਪਣੇ ਕੋਲੇ ਵੀਡੀਓ ਵਧੀਆ ਬਣਾ ਕੇ ਭੇਜਿਆ ਕਰੋ ਜੀ। ਬਾਕੀ ਇੱਕ ਬੇਨਤੀ ਕਰੂੰਗਾ, ਜਦੋਂ ਕੋਈ ਵੀ ਗੱਡੀ ਆਪਣੇ ਕੋਲੇ ਭੇਜ ਦਿਓ, ਮਸ਼ੀਨਰੀ ਭੇਜ ਦਿਓ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਤੁਸੀਂ ਲਾ ਕੇ ਭੇਜਿਆ ਕਰੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਜੀ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜਾਊਗਾ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ ਜੀ। ਕੱਲੀ ਕੱਲੀ ਮਸ਼ੀਨਰੀ ਆਪਾਂ ਦੇਖਦੇ ਹਾਂ। ਹੁਣ ਤੁਸੀਂ ਸਵਿਫਟ ਵੀ ਡੀ ਆਈ ਗੱਡੀ ਦੇਖੋਗੇ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਹੈ, ਕੁੱਲ ਛਿਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਤਿੰਨ ਲੱਖ ਬਿਆਸੀ ਹਜ਼ਾਰ ਰੁਪਇਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਸੰਗਰੂਰ ਮਾਲਕ ਦਾ ਏਰੀਆ, ਸੱਠ ਪੈਂਹਠ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਜੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਜਾ ਕੇ ਕਿਸੇ ਨੇ ਦੇਖਣੀ ਹੈ, ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲੂਗੀ, ਜਾ ਕੇ ਦੇਖ ਸਕਦੇ ਹੋ। ਸਟਾਰਟ ਕਰਕੇ ਦੇਖਣੀ ਹੈ, ਟਰਾਈ ਲੈਣੀ ਹੈ ਕਿਸੇ ਨੇ, ਜਾ ਕੇ ਦੇਖ ਲਿਓ ਜੀ। ਬਾਕੀ ਕਮੀ ਪੇਸ਼ੀ ਕੋਈ ਨਹੀਂ ਮਿਲਣੀ ਕਿਸੇ ਤਰ੍ਹਾਂ ਦੀ ਕਿਸੇ ਪਾਸੋਂ। ਵਧੀਆ ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਆ, ਵਧੀਆ ਚਲਾਈ ਹੋਈ ਆ।
ਤੇ ਗੱਡੀ ਦੇ ਅੰਦਰੋਂ ਆਪਾਂ ਗੱਲ ਕਰੀਏ ਜੀ ਤਾਂ ਗੱਡੀ ਆਪਾਂ ਨੂੰ ਪੂਰੀ ਵਧੀਆ ਸਾਫ਼ ਮਿਲੂਗੀ, ਅੰਦਰੋਂ ਵੀ ਸਾਰੇ ਫੰਕਸ਼ਨ ਮੈਟਿੰਗ ਮੂਟਿੰਗ ਵਧੀਆ ਮਿਲੂਗਾ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ ਸਤਾਨਵੇਂ ਛੇ ਸੌ ਅਠਾਸੀ ਇੱਕੀ ਹਜ਼ਾਰ ਪੂਰਾ ਜਿਨ੍ਹਾਂ ਦੀ ਆਹ ਗੱਡੀ ਆ ਉਹਨਾਂ ਦਾ ਨੰਬਰ ਹੈਗਾ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਵਰਨਾ ਗੱਡੀ ਪਹੁੰਚੀ ਹੈ ਜੀ। ਵਰਨਾ ਗੱਡੀ ਆਪਣੇ ਕੋਲੇ ਪੰਦਰਾਂ ਮਾਡਲ ਪਹੁੰਚੀ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਚਾਰ ਅੱਸੀ ਡਿਮਾਂਡ 'ਚ, ਰੰਗ ਰੁੰਗ ਪੂਰਾ ਵਧੀਆ ਪਿਆ। ਗੱਡੀ ਮਾਲਕ ਨੇ ਪਰਸਨਲ ਰੱਖੀ ਹੋਈ ਆ, ਫੈਮਿਲੀ ਗੱਡੀ ਆ, ਤਲਵੰਡੀ ਭਾਈ ਮਾਲਕ ਦੇ ਏਰੀਆ। ਟਾਇਰ ਟੱਪਾ ਬਹੁਤ ਵਧੀਆ ਮਿਲ ਜੂਗਾ, ਗੱਡੀ ਪੂਰੀ ਵਧੀਆ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ। ਮਾਲਕ ਨੇ ਪੂਰੀ ਵਧੀਆ ਸ਼ੌਂਕ ਨਾਲ ਗੱਡੀ ਰੱਖੀ ਹੋਈ ਆ। ਕਿਸੇ ਨੂੰ ਜੇ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਜੇ ਦੇਖਣਾ ਚਾਹੁੰਦਾ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ ਗੱਡੀ ਨੂੰ ਚਲਾ ਕੇ, ਜੇ ਕਿਸੇ ਨੇ ਦੇਖਣੀ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਰੇਟ ਚਾਰ ਅੱਸੀ ਇੱਕ ਵਾਰੀ ਡਿਮਾਂਡ ਆ, ਲੈਸ ਬੈਸ ਹੋ ਜਾਊਗਾ ਰੇਟ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ ਨੱਬੇ ਇੱਕ ਸੌ ਇਕਾਹਠ ਚਾਲੀ ਡਬਲ ਜ਼ੀਰੋ ਇੱਕ, ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਹੈ, ਉਹਨਾਂ ਨਾਲ ਤੁਹਾਡੀ ਗੱਲ ਹੋ ਜਾਊਗੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਮਾਰੂਤੀ ਅੱਠ ਸੌ ਗੱਡੀ ਪਹੁੰਚੀ ਆ, ਦੋ ਹਜ਼ਾਰ ਤਿੰਨ ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਆ, ਚਾਲੀ ਹਜ਼ਾਰ ਰੁਪਇਆ ਸਿਰਫ ਡਿਮਾਂਡ ਹੈ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਪੰਜਾਹ ਪਚਵੰਜਾ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਜੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਚਿੱਟੇ ਰੰਗ ਦੀ ਅੱਠ ਸੌ ਗੱਡੀ ਆ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਵਧੀਆ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਆ। ਤੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਦਾ ਨੰਬਰ ਆ। ਬਾਕੀ ਜਿਹੜਾ ਰੇਟ ਆ ਕੋਈ ਫਿਕਸ ਰੇਟ ਨਹੀਂ ਹੈਗਾ, ਚਾਲੀ ਹਜ਼ਾਰ ਤੋਂ ਥੱਲੇ ਥੱਲੇ ਗੱਡੀ ਦਾ ਸੌਦਾ ਹੋਵੇਗਾ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਲਿਓ, ਬਾਕੀ ਮੌਕੇ ਤੇ ਬਹਿ ਕੇ ਰੇਟ ਦੀ ਗੱਲ ਹੋ ਜੂਗੀ, ਮੌਕੇ ਤੇ ਪੂਰਾ ਮਾਨਤਾਨ ਮਾਲਕ ਕਰ ਦੇਣਗੇ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ, ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਪਸੰਦ ਆਈ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸਪੋਰਟ ਕਰਿਆ ਕਰੋ। ਤੇ ਕਿਸੇ ਨੇ ਐਡ ਕਰਵਾਉਣੀ ਆ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਤੁਹਾਨੂੰ ਦੋ ਤਿੰਨ ਵਾਰੀ ਦੱਸਤਾ, ਆਪਣੇ ਕੋਲੇ ਭੇਜ ਦਿਓ ਵੀਡੀਓ, ਜਾਣਕਾਰੀ, ਫੋਟੋਆਂ ਕੁਛ ਵੀ ਹੈ ਤੁਹਾਡੇ ਕੋਲੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਰੋ ਕਮੈਂਟ ਜੀ।